Panjab University Chandigarh ਦੀਆਂ ਵਿਦਿਆਰਥੀ ਚੋਣਾਂ ਵਿੱਚ ਬਾਜ਼ੀ ਮਾਰੀ ਹੈ NSUI, ਯਾਨੀ ਕਿ National Student Union of India ਨੇ। ਚੋਣ ਜਿੱਤ NSUI ਦੇ ਦਿਵਿਆਂਸ਼ੂ ਬੁੱਧੀਰਾਜਾ ਪ੍ਰਧਾਨ ਬਣੇ ਨੇ। ਉਪ ਪ੍ਰਧਾਨ ਦੀ ਚੋਣ ਵੀ NSUI ਉਮੀਦਵਾਰ ਸਨਿਗਧਾ ਬਾਵਾ ਨੇ ਜਿੱਤੀ। ਸਕੱਤਰ ਦੀ ਸੀਟ ਵੀ NSUI ਦੀ ਝੋਲੀ ਪਾਈ ਓਂਕਾਰ ਸ਼ੇਰਾਵਤ ਨੇ ਪਾਈ, ਜਦਕਿ ਸੰਯੁਕਤ ਸਕੱਤਰ ਪੂਸੂ ਵੱਲੋਂ ਅਭਿਸ਼ੇਕ ਥਾਪਰ ਬਣੇ ਨੇ। NSUI ਨੇ ਲਗਾਤਾਰ ਦੂਜੀ ਵਾਰ ਜਿੱਤ ਹਾਸਲ ਕੀਤੀ ਹੈ। 2013 ਦੀਆਂ ਚੋਣਾਂ 'ਚ ਵੀ NSUI ਨੇ ਪਹਿਲੀ ਵਾਰ ਜਿੱਤ ਹਾਸਲ ਕੀਤੀ ਸੀ। ਇਸ ਵਾਰ ਕੁੱਲ 59% ਵੋਟਾਂ ਪਈਆਂ, ਜਦਕਿ ਪਿਛਲੇ ਸਾਲ 68% VOTING ਹੋਈ ਸੀ।
Panjab University ਦੀਆਂ ਚੋਣਾਂ ਵਿੱਚ NSUI ਦੇ ਵਿਜੇਤਾ ਦਿਵਿਆਂਸ਼ੂ ਬੁੱਧੀਰਾਜਾ ਤੇ ਬਾਕੀ ਮੈਂਬਰ ਸ਼ਨੀਵਾਰ ਨੂੰ ਕਾਂਗਰਸ ਉਪ ਪ੍ਰਧਾਨ ਰਾਹੁਲ ਗਾਂਧੀ ਨੂੰ ਮਿਲੇ। NSUI ਦੀ ਵਿਦਿਆਰਥੀ ਚੋਣਾਂ ਵਿੱਚ ਇਹ ਲਗਾਤਾਰ ਦੂਸਰੀ ਜਿੱਤ ਹੈ। 2013 ਦੀਆਂ ਚੋਣਾਂ ਵਿੱਚ NSUI ਨੇ ਪਹਿਲੀ ਵਾਰ ਜਿੱਤ ਹਾਸਲ ਕੀਤੀ ਸੀ।